ਹੈਲੋ ਗਾਇਸ, ਹੈਲੋ ਪਰੀ। ਆਹ ਵੇਖੋ ਸਾਡੇ ਗੱਦੇ ਦਾ ਹਾਲ। ਥੱਲੇ ਘੱਟੇ ਮਿੱਟੀ ਦੇ ਵਿੱਚ ਖਰਾਬ ਹੋ ਗਿਆ ਸੀ, ਸਾਰਾ ਫੜ ਕੇ ਉਧੇੜ ਛੱਡਿਆ। ਵਿੱਚੋਂ ਵੇਖੋ ਕੀ ਨਿਕਲਿਆ, ਜਿਵੇਂ ਆਂਡਿਆਂ ਦੀਆਂ ਨਹੀਂ ਹੁੰਦੀਆਂ ਪਰੀ, ਹੈ ਨਾ? ਆਂਡਿਆਂ ਵਾਲੇ ਛਿੱਕੂ ਜਿਹੇ ਹੁੰਦੇ, ਉਹ ਨਿਕਲੇ। ਇਹ ਤਿੰਨ ਤਿੰਨ ਲੇਅਰਾਂ ਸੀਗੀਆਂ ਵਿੱਚ। ਹੁਣ ਅਸੀਂ ਗੱਦਾ ਫੇਰ ਦੁਬਾਰਾ ਸਲੋਸ਼ਨ ਲਿਆ ਕੇ ਦੁਬਾਰਾ ਜੋੜ ਲੈਣਾ ਵਾ। ਘੱਟਾ ਇੰਨਾ ਚੜ੍ਹਿਆ ਸੀ ਇਹਦੇ ਵਿੱਚ ਨਾ, ਤਾਂ ਸਾਨੂੰ ਉਧੇੜਨਾ ਪਿਆ। ਉਹ ਵੀ ਖਲਾਰਾ ਪਾਇਆ ਵਿਹੜੇ ਦੇ ਵਿੱਚ। ਤਿੰਨ ਤਿੰਨ ਲੇਅਰਾਂ ਲੱਗੀਆਂ ਸੀ ਇਹ ਵਾਲੀਆਂ। ਇਹ ਹੁਣ ਆਪਾਂ ਇੱਕ ਇੱਕ ਲੇਅਰ ਕਰਕੇ ਇਹਦੀ ਤੇ ਦੋ ਦੋ ਜਿਹੜੀਆਂ ਉਹ ਆਸੇ-ਪਾਸੇ ਗੱਦੇ ਲੱਗੇ ਹੁੰਦੇ ਆ, ਉਹ ਕਰਕੇ ਤੇ ਆਪਾਂ ਵੇਖੀਂ ਫੇਰ ਸਲੋਸ਼ਨ ਨਾਲ ਗੱਦਾ ਜੋੜ ਕੇ ਵਧੀਆ ਉੱਤੇ ਛਾੜ ਕਵਰ ਪਾ ਕੇ ਤੇ ਵਧੀਆ ਗੱਦਾ ਬਣਾ ਲੈਣਾ ਨਾ ਪਰੀ। ਹਾਂ, ਠੀਕ ਹੈ। ਜਦੋਂ ਬਣੇਗਾ ਫਿਰ ਤੁਹਾਨੂੰ ਵਿਖਾਵਾਂਗੇ ਨਾ। ਹਾਂ, ਸਲੋਸ਼ਨ ਦੇ ਨਾਲ ਗੱਦਾ ਜੁੜਨ ਡਿਆ। ਉਹ ਫੋਮ ਆ, ਉੱਪਰ ਰੱਖਣੇ ਆ। ਕੈਂਚੀ ਤੇ ਆ ਪਈ ਆ। ਪਹਿਲਾਂ ਅਸੀਂ ਆਹ ਭਰੇ ਇਹਦੇ ਵਿੱਚ, ਆਹ ਵੇਖੋ, ਆਹ ਟੁਕੜੇ ਭਰੇ ਸਾਰੇ। ਮੁੜ ਕੇ ਮੈਂ ਥੱਕ ਗਈ ਆ, ਕਿਤੇ ਕਿਤੇ ਰਹਿਣ ਦਿੱਤੇ ਆ। ਇਹਨੂੰ ਇਦਾਂ ਦਾ ਬਣਾ ਕੇ ਤੇ ਇਹਦਾ ਵਿੱਚ ਇਦਾਂ ਭਰ ਦੇਣੇ ਆ ਇਹ। ਇਹ ਪਹਿਲਾਂ ਵੀ ਭਰੇ ਹੋਏ ਸੀ ਤੇ ਜਦੋਂ ਮੈਂ ਗੱਦਾ ਖੋਲ੍ਹਿਆ, ਉਦੋਂ ਕਿੰਨੇ ਬਾਹਰ ਨਿਕਲ ਗਏ। ਸਵੇਰ ਦੇ ਭਰ ਭਰ ਕੇ ਮੇਰੇ ਹੱਥ ਪੀੜ ਹੋਣ ਲੱਗ ਗਏ ਆ। ਆਹ ਗੱਦਾ ਜੋੜਤਾ, ਹੁਣ ਇਹਦੇ ਉੱਤੇ ਕਵਰ ਪਾਉਣਾ। ਦੁਬਾਰਾ ਨਿਊ ਗੱਦਾ ਬਣ ਗਿਆ ਪੂਰਾ। ਉਸੇ ਤਰ੍ਹਾਂ ਹੀ ਕਵਰ ਕੁਵਰ ਚੜ੍ਹਾਤਾ ਮੈਂ। ਅਜੇ ਤੇ ਉੱਪਰੋਂ ਦੀ ਇੱਕ ਮੈਂ ਹੋਰ ਕਵਰ ਚੜ੍ਹਾਉਣਾ, ਜਿਹੜਾ ਕਿ ਉੱਤੋਂ ਲੱਥ ਕੇ ਤੇ ਧੁੱਪ ਜੇ। ਮੈਂ ਬਿਲਕੁਲ ਨਿਊ, ਜਿਵੇਂ ਹੁਣੇ ਗੱਦਾ ਨਵਾਂ ਲੈ ਕੇ ਆਂਦਾ ਹੁੰਦਾ। ਮੈਂ ਤਾਂ ਸੋਚਿਆ ਸੀ ਚਾਹੇ ਖਿੱਲਰ ਜੂ, ਚਾਹੇ ਸਾਂਭਿਆ ਜਾਊ, ਪਰ ਸਾਂਭਿਆ ਗਿਆ। ਬਾਬਾ ਜੀ ਦੀ ਕਿਰਪਾ ਨਾਲ ਬੜਾ ਵਧੀਆ ਬਣ ਗਿਆ ਗੱਦਾ। ਕੋਈ ਕਹਿ ਨਹੀਂ ਗਾ ਸਕਦਾ ਕਿ ਇਹ ਮੈਂ ਆਪ ਜੋੜਿਆ ਵਾ। ਚਾਹ ਮੰਗਣ ਡਿਆ, ਅੱਜ ਸਾਡੀ ਚਾਹ ਲੇਟ ਹੋ ਗਈ ਆ। ਹਾਂ, ਅੱਜ ਤੈਨੂੰ ਚਾਹ ਨਹੀਂ ਪਿਆਉਣੀ। ਆਂਹਦਾ ਚਾਹ ਨਹੀਂ ਪਿਆਉਣੀ ਅੱਜ ਮੈਂ, ਮੈਨੂੰ ਚੇਤਾ ਭੁੱਲ ਗਿਆ। ਹਾਂ, ਨਹੀਂ, ਮੈਂ ਬਣਾ ਕੇ ਲਿਆਉਂਦੀ ਚਾਹ। ਦੇਖੋ ਸਾਡੀ ਪਰੀ ਰੋਟੀ ਖਾਣ ਡਈ ਆ। Hello guys.
ਕੀ ਕਰਤਾ? ਪੱਖਾ ਬੰਦ ਕਰਤਾ। ਪੱਖੇ ਦੀ ਫਰਾਟਾ ਵਾ ਤੇ ਉਹਦੀ ਆਵਾਜ਼ ਬੜੀ ਆਉਂਦੀ ਆ, ਇਸ ਕਰਕੇ ਬੰਦ ਕੀਤਾ। ਪਰੀ ਪੀਣ ਡਈ ਚਾਹ, ਨਾਲ ਖਾਣ ਡਈ ਆ ਪਰੌਂਠੀ ਰੋਟੀ, ਹਨਾ। ਤੇ ਹੋਰ ਪਰੀ, ਪਰੀ ਨਾਨਕਿਆਂ ਤੋਂ ਆ ਗਈ ਹੋਈ ਆ, ਹਨਾ। ਕਿੰਨੇ ਦਿਨ ਲਾ ਕੇ ਆਈ ਆ? ਆਹੋ, 2 ਦਿਨ। 13 ਦਿਨਾਂ ਬਾਅਦ ਪਰੀ ਘਰ ਆਈ ਆ, ਹਨਾ। ਤੇ ਰੀਤ ਸਾਡੀ ਸੌਣ ਡਈ ਹੈ ਨਾ। ਹਾਂ, 13 ਦਿਨ ਲਾ ਕੇ ਆਈ ਆ ਤੂੰ? 13 ਦਿਨ ਲਾ ਕੇ ਆਈ ਪਰੀ ਸਾਡੀ। ਤੇ ਸਾਡੇ ਘਰੇ ਨਾ ਖਲੇਰਾ ਅਜੇ ਉੱਪਰ ਦਾ ਹੀ ਥੋੜ੍ਹਾ ਬਹੁਤਾ ਸਮੇਟ ਲਿਆ ਵਾ ਤੇ ਥੱਲੇ ਸਮੇਟਣਾ ਅਜੇ ਆਪਾਂ, ਹਨਾ। ਬਹੁਤ ਖਲੇਰਾ ਪਿਆ ਹੋਇਆ ਵਾ ਮਿਸਤਰੀਆਂ ਵਾਲਾ, ਟਾਈਲਾਂ ਲਵਾਉਣ ਡੇ ਜਿਹੜੀਆਂ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਸਾਡੇ ਘਰੇ ਇੱਕ ਹੋਣ ਡਿਆ ਕੰਮ, ਟਾਈਲਾਂ ਲੱਗਦੀਆਂ ਪਈਆਂ ਵਾ, ਇਸ ਕਰਕੇ ਮੇਰੇ ਕੋਲ ਵੀਡੀਓ ਨਹੀਂ ਪਾਈ ਜਾਂਦੀ ਹੈਗੀ, ਟਾਈਮ ਨਹੀਂ ਗਾ ਲੱਗਦਾ ਹੈਗਾ। ਤੇ ਸਾਡਾ ਨਾ ਇੱਕ ਗੱਦਾ ਵੀ ਟੁੱਟ ਗਿਆ ਸੀਗਾ ਇਸੇ ਕਾਰਨ, ਤੇ ਮੈਂ ਉਹਨੂੰ ਖੋਲ੍ਹ ਛੱਡਿਆ। ਮੈਂ ਕਿਹਾ ਚਾਹੇ ਤੇ ਬਣ ਜਾਏਗਾ, ਚਾਹੇ ਸੁੱਟਣਾ ਪਏਗਾ, ਪਰ ਚਲੋ ਬਣ ਗਿਆ। ਤੇ ਹੋਰ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।